ਰਾਜ ਸਰਕਾਰੀ ਅਧਿਕਾਰੀਆ ਗਿਵਨ ਦਾ ਇਸੀਡੈਂਟ ਮੈਂ ਜੀ ਐਸਾ ਇੱਕ ਪੋਸਟਿੰਗ ਸੀ ਪੁਲਿਸ ਸਟੇਸ਼ਨ ਕਿਲਾ ਲਾਲ ਸਿੰਘ ਡਿਊਟੀ ਤੇ ਤਾਂ ਨਾ ਸੀ 31 ਤਰੀਕ ਜਨਵਰੀ ਦੀ ਗੱਲ ਹੈ ਸਾਡੇ ਇੱਕ 7 ਵਜੇ ਦੀ ਰਾਤ ਦੀ ਗੱਲ ਹੈ ਇੱਕ ਲੜਕੀ ਨੇ ਸਾਡੇ ਥਾਣੇ ਦੇ ਨਾਲ ਹੀ ਲਹਿਰ ਲੰਘਦੀ ਹੈ ਉਹ ਪੁਲ ਦੇ ਉੱਤੋਂ ਛਾਲ ਮਾਰ ਦਿੱਤੀ ਜਿਸ ਨੇ ਮੱਲੋ ਛਾਲ ਮਾਰਨ ਤੋਂ ਬਾਅਦ ਬਚਾਓ ਬਚਾਓ ਦੀ ਆਵਾਜ਼ ਸੁਣੀ ਤਾਂ ਮੈਂ ਡਿਊਟੀ ਤੋਂ ਭੱਜ ਕੇ ਪੁਲ ਲੱਗ ਗਿਆ ਜਦੋਂ ਜਾ ਕੇ ਦੇਖਿਆ ਤਾਂ ਕਰੀਬ ਪੁਲ ਦੇ ਉੱਪਰ ਪਬਲਿਕ ਦੇ 100 ਤੋਂ ਕਰੀਬ ਪਬਲਿਕ ਇਕਲੋਤੀ ਹੋਈ ਸੀ ਜਦੋਂ ਮੈਨੂੰ ਪਤਾ ਰੋਲਾ ਪਿਆ ਕਿ ਕੁੜੀ ਨੇ ਛਾਲ ਮਾਰ ਦਿੱਤੀ ਹੈ ਮੈਂ ਮੌਕੇ ਦੇ ਵਰਦੀ ਵਿੱਚ ਸੀ ਮੈਂ ਬਿਨਾਂ ਕਿਸੇ ਡਰ ਤੋਂ ਉਸ ਨਹਿਰ ਦੇ ਵਿੱਚ ਛਾਲ ਮਾਰ ਕੇ ਉਸ ਲੜਕੀ ਨੂੰ ਬਚਾਇਆ ਜੀ ਅੱਜ ਵੀ ਮਾਮਲਾ ਹੈ ਕਿ ਕਿੱਦਾਂ ਲੱਗਦਾ ਕਿ ਉਹ ਆਪਣਾ ਕੰਮ ਕਰ ਰਿਹਾ ਹੈ ਕਿੱਦਾਂ ਜਾ ਤੂ ਕੋਈ ਹੋਇਆ ਵੀ ਇਹ ਇਹ ਕਿਹਨਾਂ ਬੁਝੀ ਦੇ ਨਾਲ ਜਦੋਂ ਜਦੋਂ ਸਨਮਾਨਿਤ ਕਰਦੀ ਹੈ ਕਿ ਕਿ ਵੀ ਇਹ ਵਾ ਦੇਖੋ ਇਹ ਮੇਰਾ ਫਰਜ ਸੀ ਮੈਂ ਆਪਣੇ ਫਰਜ ਤੋਂ ਪੂਰਾ ਕੀਤਾ ਹੋਇਆ ਵਾ ਇਹ ਨਹੀਂ ਹੈ ਮੈਂ ਡਿਊਟੀ ਦੇ ਵਿੱਚ ਤਾਂ ਨਾ ਤਾਂ ਜਾਂ ਮੈਂ ਕਿਤੇ ਸਿਵਲ ਦੇ ਵਿੱਚ ਆਪਣੇ ਪ੍ਰਾਈਵੇਟ ਕਿਦੇ ਵੀ ਮੌਕਾ ਮੈਨੂੰ ਮਿਲਦਾ ਮੈਂ ਪਬਲੀਕਲੀ ਹਰ ਵੇਲੇ ਹਾਜ਼ਰ ਹਾਂ ਹਾਂ ਜਿਹੜਾ ਹੱਥ ਕਰਨਾ ਤੇ ਬਰਵਾੜ ਬਕੀ ਜੀ ਪਰਿਵਾਰ ਨੇ ਉਹਨਾਂ ਮੇਰਾ ਸਾਰੀ ਫੈਮਿਲੀ ਦੇ ਮੈਂਬਰ ਜਿੰਨੇ ਸੀ ਉਹਨਾਂ ਦੇ ਸਾਰਿਆਂ ਨੇ ਪੁਲਿਸ ਸਟੇਸ਼ਨ ਥਾਣੇ ਮੇਰੇ ਆ ਕੇ ਮੇਰਾ ਬਹੁਤ ਮਾਣ ਕੀਤਾ ਉਹਨਾਂ ਨੇ ਮਤਲਬ ਬਹੁਤ ਜ਼ਿਆਦਾ ਸਤਿਕਾਰ ਕੀਤਾ ਉਹਨਾਂ ਨੇ ਧੰਨਵਾਦ ਵੀ ਕੀਤਾ ਮੇਰਾ ਹੀ ਬਹੁਤ ਮਨ ਸੱਚੀ ਲੱਗਦੀ ਹੈ ਨੇ ਕਿ ਆਪਾਂ ਜੇ ਤੁਸੀਂ ਕੰਮ ਬਿਲਕੁਲ ਬਿਲਕੁਲ ਜੀ ਉਹ ਤਾਂ ਬਹੁਤ ਮਾਣ ਮਹਿਸੂਸ ਹੁੰਦਾ ਵਾ ਜੀ ਜੇ ਆਪਾਂ ਕਿਸੇ ਦੀ ਜਾਨ ਬਚਾਉਂਨੇ ਆ ਮੈਂ ਤਾਂ ਇਹ ਸੋਚਦਾ ਵਾਂ ਕਿ ਜਦੋਂ ਹਮੇਸ਼ਾ ਆਪਾਂ ਕਿਸੇ ਦਾ ਭਲਾ ਕਰੀਏ ਜੀ ਕਿਸੇ ਵੇਲੇ ਸਾਡੇ ਵੀ ਕਿਤੇ ਮਾਰਾ ਸਮਾਣਾ ਕਿਤੇ ਜਾਂਦੇ ਹੁੰਦੇ ਆ ਜੇ ਜੇ ਆਪਾਂ ਭਲਾ ਕਰਦੇ ਆ ਮਾਲਕ ਸਾਡਾ ਵੀ ਭਲਾ ਕਰੇਗਾ ਜੀ ਦੇਖੋ ਜੀ ਮੇਰਾ ਨਾਮ ਡਾਕਟਰ ਰਿਸ਼ਵ ਹੈ ਤੇ ਮੈਂ ਅੱਜ ਜਿਹੜੇ ਸੰਗਠਨ ਤੇ ਅਨੁਰਾਲਾ ਸਾਹਿਬ ਨੇ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇਹਨਾਂ ਵਧੀਆ ਉਪਰਾਲਾ ਕੀਤਾ ਹੈ ਕਿ ਇਹ ਇਹਦੇ ਕੋਈ ਜਵਾਬ ਨਹੀਂ ਨੇ ਕਿਉਂਕਿ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਜਿਹੜੇ ਸਾਡੇ ਹੈੱਡ ਕਨਸਟੇਬਲ ਜੀ ਨੇ ਜਗਰਾਜ ਜੀ ਉਹਨਾਂ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ ਜੀ ਕੁਝ ਵੀ ਹੋ ਸਕਦਾ ਸੀ ਅੰਡ ਦਾ ਮਾਹੌਲ ਹੈ 100 ਤੋਂ ਵੱਧ ਬੰਦਾ ਜਿਹੜਾ ਉਸ ਨਹਿਰ ਲਾਗੇ ਉਸ ਇਨਸੀਡੈਂਟ ਨੂੰ ਹੁੰਦੇ ਦੇਖ ਰਿਆ ਸੀ ਪਰ ਉਹਨਾਂ ਦਾ ਰਿਫਲੈਕਸ ਇੰਨਾ ਸਟਰੋਂਗ ਸੀਗਾ ਕਿ ਉਹਨਾਂ ਨੇ ਸਿੱਧੀ ਛਾਲ ਮਾਰੀ ਤੇ ਉਸ ਲੜਕੀ ਦੀ ਜਾਨ ਬਚਾ ਲਈ ਸੋ ਬਹੁਤ ਬਹੁਤ ਧੰਨਵਾਦੀ ਆ ਮੈਂ ਇਹਨਾਂ ਦਾ ਤੇ ਇਹਨਾਂ ਦੇ ਸੰਗਠਨ ਦਾ ਜਿਹੜਾ ਰਾਸ਼ਟਰੀ ਸੰਗਠਨ ਹੈ ਮਜ਼ਬੂਤ ਰਾਸ਼ਟਰੀ ਸੰਗਠਨ ਤੇ ਮੈਂ ਕਹਿੰਦਾ ਇਹੋ ਜੇ ਐਨ ਜੀਓਜ਼ ਅੱਗੇ ਆਣ ਤਾਂ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹਨੂੰ ਪ੍ਰੇਰਣਾ ਮਿਲੇ ਕਿ ਅਸੀਂ ਜਿੰਮ ਲਾਉਣਾ ਹੈ ਤੇ ਨਾਲ-ਨਾਲ ਇੱਕ ਸਾਡੇ ਇੱਕ ਮਾਨਵਤਾ ਦੀ ਸੇਵਾ ਦਾ ਵੀ ਸਾਡਾ ਕੋਈ ਫਰਜ਼ ਹੈ ਤੇ ਮੈਨੂੰ ਤਾਂ ਬਹੁਤ ਮੈਂ ਇਨਸਪਾਇਰ ਹੋਇਆ ਜੀ ਇਸ ਚੀਜ਼ ਨੂੰ ਲੈ ਕੇ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਮੇਰੀ ਰਿਕੁਐਸਟ ਹੈ ਕਿ ਜਿਹੜੇ ਇਹ ਨਸ਼ਾ ਇਹ ਨਸ਼ੇ ਦਾ ਜਿਹੜਾ ਰਾਹ ਹੈ ਉਹਨੂੰ ਛੱਡ ਦਿਓ ਘੱਟ ਜਿਹੜੇ ਘੱਟ ਪੇ ਹੈ ਉੱਤੇ ਨੌਕਰੀ ਕਰ ਲਓ ਬਿਕੋਜ਼ ਸਾਡੇ ਈਗੋ ਪ੍ਰੋਬਲਮ ਹੁੰਦੀ ਹੈ ਕਿ ਮੈਂ ਐਮਬੀਏ ਕੀਤੀ ਹੈ ਤੇ ਮੈਨੂੰ ਨੌਕਰੀਆਂ ਘੱਟ ਰੇਟ ਤੇ ਮਿਲ ਰਹੀਆਂ ਮੈਂ ਕਹਿੰਦਾ ਜਿਹੜੀ ਨੌਕਰੀ ਮਿਲਦੀ ਹੈ ਬੰਦੇ ਨੂੰ ਕਰਨੀ ਚਾਹੀਦੀ ਕਿਉਂਕਿ ਵੇਲਾ ਮਨ ਸ਼ਤਾਨ ਦਾ ਘਰ ਹੈ ਸੋ ਇਹੀ ਕਹਿੰਦੇ-ਕਹਿੰਦੇ ਮੈਂ ਧੰਨਵਾਦ ਕਰਾਂਗਾ ਜੀ ਅੱਜ ਮੇਰਾ ਜਿਹੜਾ ਮਨ ਹੈ ਉਹ ਬਹੁਤ ਖੁਸ਼ ਹੋਇਆ ਕਿ ਇਹਨਾਂ ਵਧੀਆ ਉਪਰਾ ਲੈਣਾਂ ਨੇ ਕੀਤਾ ਹੈ। ਗਠਨ ਡਾਕਟਰ ਅਬਦੁਲ ਕਲਾਮ ਜੀ ਦੀ ਸੋਚ ਨੂੰ ਸਮਰਪਿਤ ਹੈ। ਉਹ ਜਿਸ ਦਿਨ ਇਹ ਸੰਗਠਨ ਦਾ ਨੀ ਪੱਥਰ ਰੱਖਿਆ ਸੀ ਉਸ ਦਿਨ ਇੱਕ ਸੋਚ ਬਣਾਈ ਸੀ ਕਿ ਜਿਹੜੇ ਲੋਕ ਪੰਜਾਬ ਦੇ ਲਈ ਸਾਡੇ ਦੇਸ਼ ਦੇ ਲਈ ਔਰ ਪੰਜਾਬੀਆਂ ਦੇ ਲਈ ਜਿੰਦੇ ਨੇ ਔਰ ਬਹਾਦਰੀ ਦਾ ਕੰਮ ਕਰਦੇ ਨੇ ਉਹਨਾਂ ਨੂੰ ਸਨਮਾਨ ਦਿੱਤਾ ਜਾਏਗਾ, ਉਹਨਾਂ ਦਾ ਉਤਸ਼ਾਹ ਵਧਾਇਆ ਜਾਏਗਾ ਇਸ ਲੜੀ ਦੇ ਤਹਿਤ ਅੱਜ ਅਸੀਂ ਜੁਗਰਾਜ ਸਿੰਘ ਜੀ ਨੂੰ ਸਨਮਾਨਿਤ ਕੀਤਾ ਵੈ ਔਰ ਬੜੀ ਖੁਸ਼ੀ ਹੋ ਰਹੀ ਹੈ। ਜੋ ਕਿ ਜਗਰਾਤ ਸਿੰਘ ਜੀ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਉਹਨਾਂ ਨੂੰ ਇਹ ਨਹੀਂ ਲੱਗਾ ਵੀ ਮੈਂ ਵੀ ਜਾ ਸਕਦਾ ਵਾਂ ਮੇਰੀ ਵੀ ਮੌਤ ਹੋ ਸਕਦੀ ਹੈ ਲੇਕਿਨ ਉਹਨਾਂ ਨੂੰ ਉਸ ਵੇਲੇ ਇੱਕੋ ਹੀ ਚਿੰਤਾ ਸੀ ਕਿ ਅਸੀਂ ਲੜਕੀ ਦੀ ਜਾਨ ਬਚਾਣੀ ਹੈ ਔਰ ਮੈਂ ਸਮਝਦਾ ਵਾਂ ਕਿ ਇਹੋ ਜਿਹੇ ਬਹਾਦਰ ਲੋਕਾਂ ਨੂੰ ਸਾਡੇ ਸਮਾਜ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ ਹੈ ਉਹ ਤਸ਼ਾਹਦ ਵੀ ਕਰਨਾ ਚਾਹੀਦਾ ਔਰ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਇਨਾਮ ਵੀ ਦੇਣਾ ਚਾਹੀਦਾ ਬਿਲਕੁਲ ਲੱਗ ਗਿਆ ਸਾਰਾ ਹੋ ਗਿਆ

ਜਦੋਂ ਕਿ ਸਾਡੇ ਚੀਰ ਵੀ ਠੰਡ ਸੀ ਤੇ ਲੜਕੀ ਜਿਹੜੀ ਆ ਉਹ ਅਚਾਨਕ ਨੈਰ ਤੇ ਡਿੱਗੀ ਜਿੱਤੇ ਬਹੁਤ ਜ਼ਿਆਦਾ ਰਾਹ ਕੀ ਰਾਏ ਦੇਖਣ ਵਾਲੇ ਆਏ ਅਚਾਈ ਕੀ ਗੱਲ ਤਾਂ ਤਾਂ ਐਦਾਂ ਦਾ ਇਹ ਪ੍ਰੋਗਰਾਮ ਸਾਡੇ ਮਜਬੂਤ ਰਸ਼ਟ ਸੰਗਠਨ ਦੇ ਪ੍ਰਧਾਨ ਸ਼੍ਰੀ ਜਗਿੰਦਰ ਅੰਗਰਾਲਾ ਜੀ ਵੱਲੋਂ ਕਰਵਾਇਆ ਜਾ ਰਿਹਾ ਜਿਓਰ ਦਾ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਕਰਦੇ ਹਾਂ ਡਾਕਟਰ ਪਵਨ ਕਜੂਰੀਆ ਜੀ ਆਜੰਦੀ ਸਾਡੇ ਅਲਾਨਸਟ ਤੇ ਉਹਨਾਂ ਦੀ ਜਾਨ ਬਚਾਈ ਜ਼ੋਰਦਾਰ ਤਾਲੀਆਂ ਇਹਨਾਂ ਲਈ ਐਸਐਚਓ ਸਾਹਿਬ ਪ੍ਰੋਡਿਊਸਿੰਗ ਅਧਵਾ ਜੀ ਸਪੈਸ਼ਲ ਸਾਡੇ ਲਈ ਪਹੁੰਚੇਗੇ ਸਾਡਾ ਕਿਰਾਲਾ ਸਿੰਘ ਨੂੰ ਮੈਂ ਕਹਾਂਗਾ ਜ਼ੋਰਦਾਰ ਤਾਲੀਆਂ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਵੇ ਨਿੱਕੀ ਲੱਗਰਵਾਲ ਜੀ ਸਿਟੀ ਪ੍ਰੈਜ਼ੀਡੈਂਟ ਵਿਨੋਦ ਕੈਦ ਜੀ ਕੈਸ਼ੀਅਰ ਜਸਵੰਤ ਸਿੰਘ ਤੁਲਨ ਸਾਡੇ ਡਿਜ਼ੀਨਰ ਵਾਈਸ ਪ੍ਰੈਜ਼ੀਡੈਂਟ ਯਾਦੂ ਮੋਹਨ ਬੰਦੂ ਜੀ ਰਵਿੰਦਰ ਸਿੰਘ ਪੰਨੂ ਜੀ ਫਤਿਹਗੜ ਚੂੜੀਆਂ ਤੋਂ ਮਨਜੀਤ ਜੈਤੋ ਜੀ ਪਸ਼ਾਲਪਾਗ ਦੇ ਅੱਤਰ ਸਮਿਕ ਪੂਰਤੀ ਵਿਸ਼ਵਾਸ ਫਾਊਂਡੇਸ਼ਨ ਤੋਂ ਰਵੀਪੂਸ਼ੇ ਸ਼ਰਮਾ ਜੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੁਨਾਰਾ ਭਾਰਤ ਕੁਦੀ ਲਾਇਓਨਸ ਕਲੱਬ ਤੋਂ ਰਕੇਸ਼ ਜੀ ਪਹੁੰਚੇ ਨੇ ਮਨਜਾ ਰਤੋ ਸਿੰਘ ਵੀਸ ਪ੍ਰੈਜ਼ੀਡੈਂਟ ਸੰਦੀਪ ਅਜਾਜ ਜੀ ਸੰਦੀਪ ਸਲੋਤਰਾ ਜੀ ਕਮਲਦੀਪ ਲੱਕੀ ਜੀ ਰਵਿੰਦਰ ਪੰਨੂ ਜੀ ਸਰਪਾਲ ਸਲੋਤਰਾ ਜੀ ਸਾਡਾ ਸਿਰ ਫਖਰ ਨਾਲ ਉੱਚਾ ਹੋ ਜਾਂਦਾ ਹੈ ਇਸ ਦੇ ਲਈ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਸੁਸ਼ਮ ਅਰੋਣਾ ਜੀ ਜਿਹੜੇ વિશેષ ਤੌਰ ਤੇ ਆਪਣਾ ਸਮਾਂ ਕੱਢ ਕੇ ਸਾਰੇ ਪ੍ਰਧਾਨ ਕਮੇਟੀ ਮੈਂਬਰਾਂ ਦਾ तहे ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹਨਾਂ ਮਾਣ ਬਖਸ਼ਿਆ ਹੈ ਜਨਵਰੀ ਦੀ 31 ਤਰੀਕ ਦੀ ਰਾਤ ਕਰੀਬ 7:30 ਵਜੇ ਦੀ ਗੱਲ ਹੈ ਜਦੋਂ ਇੱਕ ਕੀੜਤ ਲੜਕੀ ਨੇ ਬੋਲੇ ਸੋਨਹਾਲ ਸੋ ਸ੍ਰੀ ਅਕਾਲ ਐਸਐਸਓ ਸਾਹਿਬ ਲੋਟਾ ਚੋਂ ਮੈਂ ਨਿਕਲ ਰਿਹਾ ਹਾਂ ਆ ਸਾਡਾ ਠੀਕ ਹੋਏ ਜੀ ਹਾਂ ਜੰਕੀਨਾ ਆ ਆਹ ਬੇਨਤੀ ਕਰਗਾ ਪਰਸਨ ਸਾਡੇ ਲੋਕਾਂ ਦਾ ਡਾਕਟਰ ਜੀ ਸਰ ਵੀ ਨਹੀਂ ਕਰਦੇ ਠੀਕ ਹੈ ਸਪੈਸ਼ਲਾਈਜ਼ਡ ਹਸਪਤਾਲ